ਆਪਣਾ ਤੇ ਇੱਥੇ ਕਾਹਦੀ ਦੁਕਾਨ ਹੈ ਜੀ ਆਪਣੀ?
ਸੌਰਵ ਵਰਮਾ ਜੀ। ਜਵੈਲਰੀ ਦੀ ਦੁਕਾਨ ਹੈ ਜੀ।
ਕਿਹੜੀ ਕਿ- ਕਿਸ ਜਗ੍ਹਾ ਤੇ, ਐਡਰੈਸ ਦੱਸੋਗੇ ਜੀ?
Shiva enclave, Shiva enclave, Victoria City Road.
ਤੇ ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਪਿੰਡ ਭਵਾਤ ਤੋਂ ਜੀ।
ਤੇ ਕੀ ਵਾਰਦਾਤ ਹੋਈ ਹੈ ਅੱਜ? ਕਹਿੰਦੇ ਕੋਈ ਵਾਰਦਾਤ ਹੋਈ ਹੈ।
ਹਾਂਜੀ, ਸਵਾ ਤਿੰਨ ਵਜੇ ਦੇ ਕਰੀਬ ਦੋ ਮੁੰਡੇ ਅੰਦਰ ਆਏ, ਦੋ ਮੁੰਡੇ ਬਾਹਰ ਖੜ੍ਹੇ ਸੀ, ਸਰਦਾਰ ਮੁੰਡੇ ਸੀ, ਮੂੰਹ ਲਪੇਟੇ ਹੋਏ ਤੇ।
ਅੱਛਾ, ਓਕੇ,
ਉਹਨਾਂ ਨੇ ਆਉਂਦੇ ਰਿਵੋਲਵਰ ਰੱਖੀ ਹੈ। ਮੈਂ ਇੱਧਰ ਪਿਆ ਸੀ, ਕਹਿੰਦੇ ਸਮਾਨ ਕੱਢੋ ਜੋ ਵੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਰਿਵਾਲਵਰ ਕੇ ਦੋਨਾਂ ਦੇ ਕੋਲ ਰਿਵਾਲਵਰ ਸੀ?
ਇੱਕ ਇੱਕ ਦੇ ਕੋਲ ਸੀ, ਇੱਕ ਨੇ ਕੈਮਰਾ ਭੰਨਿਆ ਆਉਂਦੇ।
ਓਕੇ, ਕੀ ਕੀ ਕੁਛ ਲੈ ਗਏ ਤੁਹਾਡੀ ਦੁਕਾਨ ਤੋਂ ਜੀ?
ਹਾਂਜੀ। ਦੂਜੇ ਸੇਲ ਤੀ ਅੱਜ ਕੀ ਅੱਸੀ ਨੱਬੇ ਹਜ਼ਾਰ ਰੁਪਏ ਸੇਲ ਤੀ, ਹੋਰ ਚਾਂਦੀ ਦਾ ਸਮਾਨ ਸੀ, ਕੋਕੀ ਮੁਰਕੀਆਂ।
ਹਾਂਜੀ, ਠੀਕ ਹੈ ਜੀ। ਚਾ ਚਾਂਦੀ ਦਾ। ਕੀ ਕਿਹਾ ਤੁਹਾਨੂੰ ਉਹਨਾਂ ਨੇ ਆ ਕੇ ਪਹਿਲਾਂ ਆਉਂਦੇ ਸਾਰ ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਆਉਂਦੇ ਸਾਰ ਕਿਹਾ ਜੀ ਫੋਨ ਰੱਖ ਦਿਓ ਨੀਚੇ, ਜੋ ਵੀ ਹੈ ਸਮਾਨ ਕੱਢੋ।
ਹੂੰ, ਓਕੇ, ਉਸ ਤੋਂ ਬਾਅਦ
ਹਾਂਜੀ। ਹੁਣ ਉਸ ਤੋਂ ਬਾਅਦ ਕੁਛ ਉਹਨਾਂ ਨੇ ਕਿਹਾ ਲਾਸਟ ਜਾਂਦੇ ਗੋਲੀ ਮਾਰ ਦਿੰਦੇ ਹਾਂ ਤੇਰੇ। ਦੂਜੇ ਮੁੰਡੇ ਨੇ ਮਨਾ ਕੀਤਾ।
ਕੋਈ ਤੁਹਾਡੀਆਂ ਚਾਬੀਆਂ ਚੁੱਬੀਆਂ ਖੋਹੀਆਂ, ਕੋਈ ਇਹੋ ਜਿਹੀ ਕੋਈ ਗੱਲ ਹੋਈ ਹੋਵੇ?
ਚਾਬੀਆਂ ਚੱਕੀਆਂ ਦੀਆਂ ਜੀ ਉਰੇ ਤੋਂ ਅਲਮਾਰੀ ਖੋਲ੍ਹਣ ਵਾਸਤੇ, ਪਰ ਅਲਮਾਰੀ ਖੁੱਲ੍ਹੀ ਨਹੀਂ।
ਓਕੇ, ਤੇ ਕੋਈ ਇਹਦੇ ਬਾਰੇ ਤੁਸੀਂ ਪੁ- ਪੁਲਿਸ ਨੂੰ ਇਨਫੋਰਮ ਕਰਿਆ?
ਹਾਂਜੀ। ਨਹੀਂ, ਅਜੇ ਨਹੀਂ ਕੀਤਾ, ਕਰਨਾ ਜੀ।
ਤੁਹਾਡੇ ਇੱਥੇ ਪਹਿਲਾਂ ਵੀ ਵਾਰਦਾਤ ਹੋਈ ਸੀ ਥੋੜ੍ਹੇ ਦਿਨ ਪਹਿਲਾਂ ਵੀ, ਮੇਰੇ ਖਿਆਲ ਨਾਲ ਤੁਹਾਡੇ ਯਾਦ ਹੋਏਗਾ, ਇੱਕ ਲੇਡੀ ਨੂੰ ਲੁੱਟ ਕੇ ਲੈ ਗਏ ਸੀ।
ਹਾਂਜੀ, ਦੋ ਦੁਕਾਨਾਂ ਪਹਿਲੇ ਜੀ।